ਕੋਈ ਔਲਾਦ ਤਾਂ ਐਸੀ ਹੁੰਦੀ ਆ ਜਿਹੜੀ ਮਾਂ ਪਿਓ ਦਾ ਸਿਰ ਉੱਚਾ ਕਰ ਦਿੰਦੀ ਆ, ਪਰ ਕਈ ਵਾਰ ਔਲਾਦ ਗਲਤੀ ਕਰਦੀ ਆ, ਭੁਗਤਣੀ ਮਾਂ ਪਿਓ ਨੂੰ ਪੈਂਦੀ ਆ। ਔਲਾਦ ਦੀ ਗਲਤੀ ਦਾ ਹਰਜਾਨਾ ਵੀ ਮਾਂ ਪਿਓ ਨੂੰ ਭਰਨਾ ਪੈਂਦਾ। ਰੁਪਿੰਦਰ ਵਾਲਾ ਕੇਸ, ਜਿੱਥੇ ਰੁਪਿੰਦਰ ਨੇ ਆਪਣੇ ਪਤੀ ਗੁਰਵਿੰਦਰ ਸਿੰਘ, ਜਿਹੜਾ ਸੁੱਖਣ ਵਾਲੇ ਦਾ ਰਹਿਣ ਵਾਲਾ ਸੀ, ਉਸ ਨੂੰ ਆਪਣੇ ਆਸ਼ਕ ਹਰਕਮਲਪ੍ਰੀਤ ਸਿੰਘ ਦੇ ਨਾਲ ਰਲ ਕੇ ਮੌਤ ਦੇ ਘਾਟ ਉਤਾਰ ਦਿੱਤਾ ਸੀ। ਉਸ ਤੋਂ ਬਾਅਦ ਜਿੱਥੇ ਜਿੱਥੇ ਪੰਜਾਬੀ ਰਹਿੰਦੇ ਆ, ਜਿੱਥੇ ਜਿੱਥੇ ਪੰਜਾਬੀ ਵਸਦੇ ਆ, ਸਾਰਿਆਂ ਨੇ ਇਸ ਚੀਜ਼ ਦਾ ਬੁਰਾ ਮਨਾਇਆ ਸੀ, ਰੋਸ ਨਾਲ ਭਰ ਗਏ ਸੀ, ਗੁੱਸੇ ਦੇ ਨਾਲ ਭਰ ਗਏ ਸੀ ਰੁਪਿੰਦਰ ਦੇ ਪ੍ਰਤੀ। ਕੱਲੀ ਰੁਪਿੰਦਰ ਦੇ ਪ੍ਰਤੀ ਹੀ ਗੁੱਸੇ ਦੇ ਨਾਲ ਨਹੀਂ ਲੋਕ ਭਰੇ ਸੀ, ਰੁਪਿੰਦਰ ਦੇ ਪ੍ਰੇਮੀ ਦੇ ਪ੍ਰਤੀ, ਰੁਪਿੰਦਰ ਦੇ ਮਾਂ-ਪਿਓ ਦੇ ਪ੍ਰਤੀ, ਤੇ ਸਭ ਤੋਂ ਵੱਡੀ ਗੱਲ ਜਿਹੜੀ ਇੱਕ ਇਹਦੀ ਸਹੇਲੀ ਸੀ, ਜਿਹੜੀ ਰਾਜਧਾਰ ਸੀ ਸਾਰੀ ਘਟਨਾ ਦੀ, ਵੀਰਿੰਦਰ ਕੌਰ। ਵੀਰਿੰਦਰ ਕੌਰ ਜਿਹੜੀ ਮਾੜੇ ਸਮਿਆਂ ਦੇ ਵਿੱਚ ਗੁਰਵਿੰਦਰ ਫਾਈਨੈਂਸ਼ਲੀ ਮਦਦ ਵੀ ਕਰਦਾ ਸੀ, ਜਿਹੜੇ ਕਾਲਜ ਦੇ ਵਿੱਚ ਪੜ੍ਹਦੀ ਸੀ, ਲਾਸਟ ਸਮੈਸਟਰ ਦੇ ਪੈਸੇ ਉਸਦੇ ਕੋਲ ਨਹੀਂ ਸੀ ਤੇ ਗੁਰਵਿੰਦਰ ਨੇ ਉਹਦੀ ਫੀਸ ਤਾਰੀ ਸੀ ਤਾਂ ਕਿ ਉਹਨੂੰ ਕਾਲਜ ਦੇ ਵਿੱਚੋਂ ਕੱਢਣ ਨਾ ਤੇ ਉਹਦੀ ਜ਼ਿੰਦਗੀ ਜਿਹੜੀ ਬਣ ਸਕੇ। ਪਰ ਇਹਨੇ ਰੁਪਿੰਦਰ ਦੇ ਨਾਲ ਰਲ ਕੇ ਗੁਰਵਿੰਦਰ ਦੀ ਮੌਤ ਦੇ ਘਾਟ ਉਤਾਰ ਕੇ ਉਹਦੀ ਜਾਨ ਲੈ ਲਈ। ਹੁਣ ਜਿੱਥੇ ਵੀਰਿੰਦਰ ਕੌਰ ਵੀ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ, ਉੱਥੇ ਹਰਕਮਲਪ੍ਰੀਤ ਸਿੰਘ ਜਿਹੜਾ ਬੱਲੂਆਣੇ ਦਾ ਰਹਿਣ ਵਾਲਾ, ਜ਼ਿਲ੍ਹਾ ਫਾਜ਼ਿਲਕਾ, ਪਰ ਪਿੰਡ ਉਹਦਾ ਬਠਿੰਡੇ ਦੇ ਨਜ਼ਦੀਕ ਆ, ਉਹ ਵੀ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ। ਇੱਕ ਜਿਹੜਾ ਪਾਣੀਪਤ ਦਾ ਰਹਿਣ ਵਾਲਾ ਵਿਸ਼ਵਜੀਤ ਸਿੰਘ ਆ ਜਿਹੜਾ, ਉਹ ਵੀ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ ਤੇ ਰੁਪਿੰਦਰ ਵੀ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ। ਦੂਜੇ ਪਾਸੇ ਰੁਪਿੰਦਰ ਦੇ ਪਿਤਾ ਨੇ ਸਭ ਤੋਂ ਪਹਿਲਾਂ ਆ ਕੇ ਇਹ ਗੱਲ ਆਖੀ ਸੀ ਕਿ ਸਾਡਾ ਰੁਪਿੰਦਰ ਦੇ ਨਾਲ, ਜਾਣੀ ਕਿ ਰੁਪਿੰਦਰ ਦੇ ਪਿਤਾ ਨੇ ਕਿਹਾ ਕਿ ਮੇਰਾ ਮੇਰੀ ਧੀ ਦੇ ਨਾਲ ਕੋਈ ਜਿਹੜਾ ਸਬੰਧ ਨਹੀਂਗਾ, ਸਾਡੇ ਵੱਲੋਂ ਉਹ ਬੇਦਖਲ ਆ, ਕਿਉਂਕਿ ਉਹਨੇ ਸਾਡੀ ਸਮਾਜ ਦੇ ਵਿੱਚ ਕਿਰਕਿਰੀ ਕਰਾਈ ਹੈ, ਸਾਨੂੰ ਕਿਤੇ ਮੂੰਹ ਵਿਖਾਉਣ ਜੋਗੇ ਨਹੀਂ ਛੱਡਿਆ। ਤੇ ਸਭ ਤੋਂ ਵੱਡੀ ਗੱਲ ਉਹਨੇ ਆਖਿਆ ਕਿ ਸਾਡੇ ਪੁੱਤਾਂ ਤੋਂ ਵੱਧ ਜਿਹੜਾ ਜਵਾਈ ਚੰਗਾ ਸੀ, ਉਹਨੂੰ ਮੌਤ ਦੇ ਘਾਟ ਉਤਾਰ ਕੇ ਨਜਾਇਜ਼ ਰਿਸ਼ਤੇ ਰੱਖ ਕੇ ਸਾਡੀ ਉਹਨੇ ਮੂੰਹ ਤੇ ਕਾਲਖ ਮਲੀ ਆ।
ਜਿਹੜੀ ਬੀਰਿੰਦਰ ਕੌਰ ਤੇ ਰੁਪਿੰਦਰ, ਇਹ ਬਚਪਨ ਦੀਆਂ ਸਹੇਲੀਆਂ ਸੀ। ਇਹਨਾਂ ਦਾ ਇੱਕ ਦੂਜੇ ਦੇ ਘਰ ਆਉਣਾ ਜਾਣਾ ਲੱਗਾ ਰਹਿੰਦਾ ਸੀ। ਤੇ ਸਭ ਤੋਂ ਵੱਡੀ ਗੱਲ, ਰੁਪਿੰਦਰ ਦਾ ਪਿਤਾ ਸੀ ਜਿਹੜਾ, ਉਹ ਰੁਪਿੰਦਰ ਦਾ ਪਿਤਾ ਬੀਰਿੰਦਰ ਕੌਰ ਤੋਂ ਜ਼ਿਆਦਾ ਖੁਸ਼ ਨਹੀਂ ਸੀ। ਉਹ ਨਹੀਂ ਚਾਹੁੰਦਾ ਸੀ ਕਿ ਉਹਦੀ ਧੀ ਜਿਹੜੀ ਰੁਪਿੰਦਰ ਕੌਰ ਆ, ਉਹ ਬੀਰਿੰਦਰ ਕੌਰ ਜਿਹੜੀ ਉਹਦੀ ਸਹੇਲੀ ਹੈ, ਜਿਹਨੂੰ ਹੁਣੇ-ਹੁਣੇ ਗ੍ਰਿਫਤਾਰ ਕੀਤਾ, ਉਹਦੇ ਨਾਲ ਕੋਈ ਸਬੰਧ ਰੱਖੇ, ਉਹਦੇ ਨਾਲ ਕੋਈ ਮਿਲਣਾ ਜੁਲਣਾ ਰੱਖੇ। ਕਿਉਂਕਿ ਰੁਪਿੰਦਰ ਦਾ ਜਿਹੜਾ ਪਿਤਾ, ਉਹ ਪਿਛੋਕੜ ਉਹਦਾ ਪਿੰਡ ਦਾ ਤੇ ਦੂਜੇ ਪਾਸੇ ਉਹ ਗੁਰਸਿੱਖ ਬੰਦਾ। ਉਹ ਬੀਰਿੰਦਰ ਕੌਰ ਦੇ ਬਾਰੇ ਉਹਦੇ ਮਨ ਦੇ ਵਿੱਚ ਕੋਈ ਚੰਗੀ ਭਾਵਨਾ, ਜਿਹੜੀ ਆਪਾਂ ਕਹਿ ਦਈਏ ਕਿ ਕੋਈ ਸਤਿਕਾਰ ਨਹੀਂ ਸੀ, ਕਿਉਂਕਿ ਉਹ ਸਮਝਦਾ ਸੀ ਕਿ ਬੀਰਿੰਦਰ ਕੌਰ, ਉਹਦੇ ਕੱਪੜਿਆਂ ਦਾ ਢੰਗ, ਉਹਦਾ ਰਹਿਣਾ ਸਹਿਣਾ, ਉਹ ਖੁੱਲ੍ਹੇ ਮਿਜਾਜ ਦਾ ਸੀ। ਇਸ ਕਰਕੇ ਰੁਪਿੰਦਰ ਨੂੰ ਉਹ ਵਰਜਦਾ ਸੀ ਕਿ ਤੂੰ ਬੀਰਿੰਦਰ ਕੌਰ ਦਾ ਖਹਿੜਾ ਛੱਡ ਦੇ। ਪਰ ਰੁਪਿੰਦਰ ਦੀ ਜੇਕਰ ਫਰੀਦਕੋਟ ਜ਼ਿਲ੍ਹੇ ਚੋਂ ਹੀ ਨਹੀਂ, ਜ਼ਿੰਦਗੀ ਦੇ ਵਿੱਚ ਕੋਈ ਸਹੇਲੀ ਸੀ ਤੇ ਉਹ ਬੀਰਿੰਦਰ ਕੌਰ ਸੀ, ਜਿਹਦੇ ਨਾਲ ਉਹ ਬਠਿੰਡੇ ਆਉਣੀ ਜਾਣੀ। ਤੇ ਸਭ ਤੋਂ ਵੱਡੀ ਗੱਲ, ਆਪਣਾ ਨਜਾਇਜ਼ ਰਿਸ਼ਤੇ ਦੇ ਵਿੱਚ ਜੇਕਰ ਮੁੰਡੇ ਨੂੰ ਮਿਲਣ ਜਾਣਾ ਸੀ ਤੇ ਉਹ ਵੀ ਬੀਰਿੰਦਰ ਕੌਰ ਘਰੇ ਬਹਾਨਾ ਲਾ ਦਿੰਦੀ ਸੀ ਕਿ ਮੇਰੇ ਨਾਲ ਰੁਪਿੰਦਰ ਚੱਲੀ ਆ, ਤੇ ਜਾ ਕੇ ਰਾਤਾਂ ਗੁਜ਼ਾਰਦੀ ਸੀ ਰੁਪਿੰਦਰ ਆਪਣੇ ਪ੍ਰੇਮੀ ਹਰਕਮਲਪ੍ਰੀਤ ਸਿੰਘ ਦੇ ਨਾਲ। ਇਸ ਕਰਕੇ ਰੁਪਿੰਦਰ ਬੀਰਿੰਦਰ ਦਾ ਖਹਿੜਾ ਨਹੀਂ ਸੀ ਛੱਡਦੀ। ਹੁਣ ਜਦੋਂ ਬੱਚੇ ਕਸੂਤੇ ਫਸ ਗਏ, ਉਹਨਾਂ ਦੇ ਉੱਤੇ ਕਾਰਵਾਈਆਂ ਹੋ ਗਈਆਂ ਤੇ ਮਾਂ ਪਿਓ ਨੂੰ ਵੀ ਵਿੱਚ ਘੜੀਸਿਆ ਗਿਆ। ਹੁਣ ਇੱਕ ਦੂਜੇ ਦੇ ਉੱਤੇ ਆਰੋਪ ਪ੍ਰਤਿਆਰੋਪ ਲੱਗ ਰਹੇ ਆ। ਜਿੱਥੇ ਬੀਰਿੰਦਰ ਕੌਰ ਤੇ ਉਹਦੇ ਘਰ ਦੇ ਕਹਿੰਦੇ ਆ ਕਿ ਸਾਡੀ ਧੀ ਜਿਹੜੀ, ਉਹਨੇ ਕੋਈ ਇਹੋ ਜਿਹੀ ਘਟਨਾ ਨੂੰ ਅੰਜਾਮ ਨਹੀਂ ਦਿੱਤਾ, ਉਹ ਸੰਨੇ ਸੰਨ ਫਸ ਗਈ ਆ। ਸਾਡੀ ਵੀ ਜਿੱਥੇ ਬਦਨਾਮੀ ਹੋਈ, ਉੱਥੇ ਬੀਰਿੰਦਰ ਕੌਰ ਜਿਹਦਾ ਮੰਗਣਾ ਹੋਇਆ ਹੋਇਆ ਸੀ, ਉਹ ਕਹਿੰਦੇ ਕਿ ਉਹ ਬੁਰੀ ਫਸ ਗਈ ਆ। ਦੂਜੇ ਪਾਸੇ ਰੁਪਿੰਦਰ ਦਾ ਪਿਤਾ, ਉਹ ਕਹਿੰਦਾ ਕਿ ਮੇਰੀ ਧੀ ਇੰਨੇ ਜੋਗੀ ਨਹੀਂ ਸੀ, ਉਹਨੂੰ ਜਿਹੜੀਆਂ ਚੁੱਕਣਾਂ ਦਿੱਤੀਆਂ ਉਹ ਰੁਪਿੰਦਰ ਨੇ ਦਿੱਤੀਆਂ, ਇਸ ਕਰਕੇ ਉਹਨੇ ਜਿਹੜੀ ਐਡੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ। ਤੇ ਉਹ ਹਰਕਮਲਪ੍ਰੀਤ ਸਿੰਘ ਜਿਹੜਾ ਬੱਲੂਆਣੇ ਵਾਲਾ, ਉਸ ਮੁੰਡੇ ਦੇ ਸਿਰ ਤੇ ਵੀ ਠੀਕਰਾ ਫੋੜਦੇ ਆ ਕਿ ਬੁਰੀ ਸੰਗਤ ਦੇ ਵਿੱਚ ਫਸ ਕੇ ਰੁਪਿੰਦਰ ਇਹੋ ਜਿਹੀ ਜਿਹੜੀ ਉਹਨੇ ਘਟਨਾ ਨੂੰ ਅੰਜਾਮ ਦਿੱਤਾ। ਉਹ ਕਹਿੰਦੇ ਕਿ ਪਲੱਸ 2 ਤੱਕਰ ਜਦੋਂ ਸਾਡੀ ਨਿਗਰਾਨ ਦੇ ਥੱਲੇ ਸੀ, ਉਹ ਸਿਰ ਤੇ ਕੇਸਗੀ ਸਜਾਉਂਦੀ ਸੀ ਰੁਪਿੰਦਰ। ਹੁਣ।